ਇਹਦੇ ਆਹ ਦੇ ਕਿਆ ਬਾਤ ਹੈ। ਆ ਗੁਲਾਬੀ ਪੂਛ ਆ ਉਹ ਇੱਕ ਦੀ। ਆ ਨਸਲ ਦਾ ਕਿਹੜਾ ਕੁੱਕੜਾ ਹੋਇਆ ਆਹ?
ਇੱਕ ਵਾਰੀ ਮੌਕਾ ਦਿੰਨੇ ਆਪਾਂ ਛੱਡ ਕੇ।
ਹਾਂ ਵੀ ਆਪਦੇ ਘਰੇ ਵਗ ਜਿਓ।
ਵੀ ਜਾਣਾ ਤਾਂ ਵਗ ਜਾ ਭਾਈ ਜੇ।
ਤੇ ਆ ਪੱਖਾ ਲਾ ਰੱਖਿਆ ਗਰਲਾਲ ਨੇ, ਕਹਿੰਦਾ ਪੱਖਾ ਪੁੱਖਾ ਲਾਉਣਾ ਕੋਈ ਜ਼ਰੂਰੀ। ਗਰਲਾਲ ਦਾ ਕਹਿੰਦਾ ਕਾਲ ਅੱਖਾ ਹੈਗਾ ਹੈ। ਸੇਲ ਕੋਈ ਵੀਰ ਪੁੱਛੇ ਤਾਂ ਮੈਂ ਸੇਲ ਵੀ ਕਰ ਦੂੰ। ਕੀ ਪਾਏਗਾ?
ਠੱਲਾਂ ਠੱਲਾਂ ਠੱਲ ਪਾਈ ਹੈ ਠੱਲ।
ਕੀ ਹੈ ਇਹ? ਹੁਣ ਤੁਸੀਂ ਆਖੋਗੇ ਆਹ ਕਿੱਧਰ ਆ ਗਿਆ ਨਾ। ਆਪਾਂ ਪਸ਼ੂਆਂ ਦੇ ਮੇਲੇ ਤੋਂ ਭਾਈ ਇੱਥੇ ਆਪਣਾ ਮਿੱਤਰ ਆਇਆ ਪੁਰਾਣਾ, ਇਹ ਗੁਰਲਾਲ ਸਿੰਘ ਹੈ, ਇਹ ਪਿੰਡ ਝੋਲੜਾਂ ਦੀ ਹੈ। ਇਹ ਵੀਰ ਨੂੰ ਸ਼ੌਂਕ ਹੈਗਾ ਕਬੂਤਰਾਂ ਦਾ ਤੇ ਕੁੱਕੜਾਂ ਦਾ। ਇਹਦੇ ਕੋਲੇ ਇੰਨੇ ਕਬੂਤਰ ਤੇ ਕੁੱਕੜ ਨੇ, ਭਾਂਤੋਂ ਭਾਂਤ ਨੇ, ਅੱਡੋ ਵੱਡ ਨਸਲਾਂ ਦੇ ਨੇ। ਹਾਂਜੀ ਦੋਸਤੋ, ਆਹ ਕਬੂਤਰ ਦੇਖੋ ਕਿਹੜਾ ਭਾਈ ਇਹ ਗੁਰਲਾਲ ਸਿੰਘ ਕੋਲੇ ਹੈਗੇ। ਇਹ ਕਿਹੜੀ ਨਸਲ ਦਾ ਹੈਗਾ? ਇਹ ਐਂ ਜੀ ਮੂੰਹ ਕਿਵੇਂ ਹੋਵੇ ਇਹਦਾ, ਮੈਨੂੰ ਤਾਂ ਖੈਰ ਨਹੀਂ ਪਤਾ ਆਹ ਚੀਜ਼ ਬਾਰੇ, ਪਰ ਇਹ ਵੀਰ ਤੋਂ ਆਪਾਂ ਪੁੱਛਾਂਗੇ।
ਅੱਖਾਂ ਦੇ ਜਿਹੜੀਆਂ
ਤੇ ਇਹਦੀ ਭਾਈ ਆਹ ਕੀ ਹੈ, ਇਸ ਨੂੰ ਕੀ ਕਹਿੰਦੇ ਹੋ ਤੁਸੀਂ? ਆਹ ਦੇਖੋ ਵੀ ਧੌਣ ਇਸ ਤਰ੍ਹਾਂ ਦੀ ਇਹਦੀ ਹੈ ਨਾ, ਇਦਾਂ ਦੇ ਫੰਗ ਨੇ ਇਹਦੇ। ਆਹ ਦੇਖ ਕਿਆ ਬਾਤ ਹੈ। ਬਾਕੀ ਮੈਨੂੰ ਇੰਨੀ ਨੌਲੇਜ ਨਹੀਂ, ਇਹ ਗੁਰਲਾਲ ਤੋਂ ਹੀ ਪੁੱਛਾਂਗੇ। ਤੇ ਅੰਦਰ ਹੋਰ ਬੈਠੇ ਨੇ ਕਈ ਰੰਗਾਂ ਦੇ। ਆਹ ਦੇਖ ਇਹਦੇ ਪੈਰ ਦੇਖੀ, ਆਹ ਗੁਲਾਬੀ ਪੂਛ ਆ ਉਹ ਇੱਕ ਦੀ।
ਚੌਦਾਂ ਫੰਗਾ ਆ, ਚੌਦਾਂ ਫੰਗਾ।
ਅੱਛਾ, ਇਹਨੂੰ ਚੌਦਾਂ ਫੰਗਾ ਕਹਿੰਦੇ ਆ ਹੈ। ਤੇ ਡਾਰੀ ਡੂਰੀ ਕਿਵੇਂ, ਕਿੰਨੇ ਘੰਟੇ ਲਗਾਤਾਰ ਲਾ ਸਕਦੇ ਗੁਰਲਾਲ ਇਹ?
ਇਹਦੇ ਬੱਚੇ ਤਾਂ ਜਮੀ ਛਪਾ ਆਉਂਦੇ ਆ।
ਇੱਧਰ ਬੋਲ, ਇੱਧਰ ਝਾਕ। ਇਹ ਕਿੰਨਾ ਚਿਰ ਡਾਰੀ ਤਾਂ ਲਾਉਂਦੇ ਰਹਿੰਦੇ ਲਗਾਤਾਰ?
ਆ ਜਿਹੜਾ ਤੈਨੂੰ ਹੁਣ ਦਿਖਾਇਆ, ਇਹਦੇ ਬੱਚੇ ਬਹੁਤ ਉੱਡਦੇ, ਜ਼ਿਆਦਾ ਸਾਂਭ ਸੰਭਾਲ ਦੀ ਵੀ ਲੋੜ ਨਹੀਂ।
ਠੀਕ ਹੈ, ਲਗਾਤਾਰ ਅੱਠ ਘੰਟੇ ਉੱਡਣਗੇ
ਇਹ ਉੱਡਣਗੇ ਬਾਰਾਂ।
ਇਹ ਵੀਰਾਂ ਦਾ ਭਾਈ, ਲਗਾਤਾਰ ਬਾਰਾਂ ਘੰਟੇ ਉੱਡਦੇ ਨੇ।
ਤੇ ਤੇ ਆਪਾਂ ਗੱਲ ਕਰ ਉਡਾਉਣ ਦੇ ਵਾਲੇ ਸ਼ੌਕੀਨ ਨਹੀਂ ਬਾਹਰ, ਊਂ ਜਾਨਵਰ ਘਰੇ ਬਣਾਉਣ ਦੀ ਜ਼ਿਆਦੇ।
ਠੀਕ ਹੈ। ਅੱਛਾ, ਇਹ ਵੀਰਾਂ ਦਾ ਕਹਿਣਾ ਬਾਈ ਘਰ ਵਾਸਤੇ ਮੈਨੂੰ ਸ਼ੌਂਕ ਹੈਗਾ ਤੇ ਘਰ ਦੇ ਕੋਈ ਕਿਸੇ ਨਾਲ ਮੈਂ ਕਹਿੰਦਾ।
ਬਾਹਰ ਰਿਸ਼ਤੇਦਾਰ ਇਤਰਾਜ਼ ਕਰਦੇ ਬਾਹਰ ਫਿਰਨ।
ਠੀਕ ਹੈ ਭਾਈ, ਆਹ ਇਹਦੇ ਕਬੂਤਰ ਨੇ, ਹੋਰ ਵੀ ਹੈ ਖਰ, ਉਹ ਤੁਹਾਨੂੰ ਅਸੀਂ ਇੱਕ ਕੁੱਕੜ ਦਿਖਾਉਣੇ ਆ। ਆ ਜਾਓ ਉਧਰ ਚੱਲਦੇ ਆਪਾਂ। ਇਹਦਾ ਕਿਹੜਾ ਮੇਨ ਸਟੋਰ ਹੈ ਨਾ ਇਹ ਕਬੂਤਰਾਂ ਦਾ ਵੀਰ ਦਾ। ਤੇ ਆ ਪੱਖਾ ਲਾ ਰੱਖਿਆ ਗਰਲਾਲ ਨੇ, ਕਹਿੰਦਾ ਪੱਖਾ ਪੁੱਖਾ ਲਾਉਣਾ ਕੋਈ ਜ਼ਰੂਰੀ ਹੋ ਖਰ। ਉਹ ਬਾਹਰ ਤਾਂ ਨਹੀਂ ਭੱਜਦੇ?
ਨਹੀਂ।
ਇਹ ਵੀਰ ਦੇ ਕਬੂਤਰ ਦੇਖੋ ਭਾਈ ਤੁਸੀਂ, ਇਸ ਤਰ੍ਹਾਂ ਹੈ। ਇਹਦੇ ਕੋਲੇ ਕਈ ਪ੍ਰਕਾਰ ਦੇ ਨੇ, ਕਈ ਨਸਲਾਂ ਦੇ ਹੋਣਗੇ, ਖੈਰ ਮੈਨੂੰ ਨਹੀਂ ਨੌਲੇਜ, ਇਹ ਵੀਰ ਤੋਂ ਪੁੱਛਦੇ ਆਪਾਂ। ਤੇ ਇਹਨਾਂ ਦੇ ਪਿੰਜਰੇ ਦੇਖੋ ਭਾਈ, ਪਿੰਜਰੇ ਕਹਿੰਦੇ ਕਿ ਕੀ ਕਹਿੰਦੇ ਹੋ ਇਹਨਾਂ ਨੂੰ? ਪਿੰਜਰੇ। ਤੇ ਖਾਸ ਦਾ
ਆਹ ਕਾਲ ਅੱਖੇ ਦਾ ਸ਼ੌਂਕ ਕਰਾ ਲਓ ਸੰਗਤ ਨੂੰ। ਕਾਲ ਅੱਖਾ, ਕਾਲ ਅੱਖਾ ਮੋਟਾ।
ਨਹੀਂ, ਇਹ ਭਾਈ ਵੀਰ ਗਰਲਾਲ ਦਾ ਕਹਿੰਦਾ ਕਾਲ ਅੱਖਾ ਹੈਗਾ ਹੈ। ਤੇ ਕਿੰਨੇ ਫੰਗਾ ਹੋਏ ਇਹ?
ਇਹ ਤਾਂ ਬਾਰਾਂ ਵਾਲੇ ਆ।
ਅੱਛਾ, ਤੇ ਆਹ ਇਹਦੇ ਪੈਰ ਕਹਿੰਦੇ ਕੀ ਕਹਿੰਦੇ ਹੁੰਦੇ ਆ?
ਪੈਰ
ਪੰਜੇ।
ਪੈਰ ਮੋਜਾ ਮੋਜਾ ਮੋਜਾ।
ਇਹ ਪੈਰ ਕਹਿੰਦਾ ਇਹਨੂੰ ਖਰਾ ਮੋਜਾ। ਤੇ ਆਹ ਵੀਰ ਰੱਖੀ ਬੈਠਾ ਦੇਖ, ਦੇਖੀ ਰੰਗ ਬਰੰਗੇ ਆ ਵਿੱਚ ਨਾ ਦੂਜੇ ਵੀ ਹੋਏ ਉਸ ਤਰ੍ਹਾਂ ਦੇ। ਆਹ ਰੱਖੀ ਬੈਠਾ ਕਿਹੜਾ ਆਹ ਕਿਵੇਂ ਕਿਹੜੇ ਨੂੰ ਆਪਾਂ ਗੋਲੇ ਕਹਿੰਦੇ ਆ, ਪਰ ਇਹ ਨਸਲ ਦੇ ਨੇ ਕਿਸੇ ਦੇ। ਤੇ ਆਹ ਵੀਰ ਨੇ ਸਾਰੇ ਦੇਖ ਬੱਠਲਾਂ 'ਚ ਇਹਨਾਂ ਦੇ ਬੈਠਣ ਨੂੰ ਇੰਤਜ਼ਾਮ ਕੀਤਾ ਹੈਗਾ ਪੂਰਾ ਤਕੜੇ ਵਾਲਾ।
ਇਹ ਅੱਜ ਤੋਂ ਨਹੀਂ, ਇਹ ਘੱਟੋ ਘੱਟ ਮੇਰੇ ਮੇਰਾ ਉਹਦਾ ਜਨਮ ਵੀ ਨਹੀਂ ਹੋਇਆ ਸੀ ਕਦੋਂ ਦਾ ਵੀਰ ਇਹ ਕਬੂਤਰਾਂ 'ਚ ਤੇ ਕੁੱਕੜਾਂ ਦਾ ਇਹਨੂੰ ਖੈਰ ਸ਼ੌਂਕ ਹੁੰਦਾ ਆਪੋ ਆਪਦਾ, ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਯਾਰ। ਕਿਸੇ ਨੂੰ ਕਾਸੇ ਦਾ, ਕਿਸੇ ਨੂੰ ਘੋੜੀਆਂ ਦਾ ਲੈ, ਕਿਸੇ ਨੂੰ ਮੰਗਾਂ ਦਾ, ਫਾਰਮਾਂ ਦਾ, ਗਾਂਗਾਂ ਦਾ। ਇਹ ਵੀਰ ਨੂੰ ਆ ਕਬੂਤਰਾਂ ਦਾ ਸ਼ੌਂਕ ਆ। ਇਹ ਭਾਈ ਪਿੰਡ ਝੋਲ ਰੋਹੀ ਦੇ ਵਿੱਚ ਹੈਗਾ ਗੁਰਲਾਲ ਸਿੰਘ।
ਨਸਲਾਂ ਬਣਾਉਣ ਦਾ ਜ਼ਿਆਦਾ ਮੈਨੂੰ ਬਾਹਰ ਡਾਉਣ ਤੇ ਰਿਸ਼ਤੇਦਾਰ ਸਾਲ ਮੰਨਦੇ ਆ।
ਅੱਛਾ ਅੱਛਾ, ਇਹ ਵੀਰ ਦੇ ਕਹਿੰਦਾ ਮੈਂ ਕੋਈ ਸੇਲ ਤਾਂ ਨਹੀਂ ਕਰਨੇ ਆਈ ਗੁਰਲਾਲ ਤੂੰ?
ਕਰ ਵੀ ਦੇਵਾਂਗੇ ਜੀ, ਕੋਈ ਆ ਜਾਏ।
ਅੱਛਾ, ਇਹਦਾ ਕਹਿਣਾ ਭਾਈ, ਕਹਿੰਦਾ ਜੇ ਮੈਂ ਸੇਲ ਕੋਈ ਵੀਰ ਪੁੱਛੇ ਤਾਂ ਮੈਂ ਸੇਲ ਵੀ ਕਰ ਦੂੰ।
ਤਸੱਲੀ ਵਾਲੇ ਜਾਨਵਰ ਤਸੱਲੀ ਵਾਲੇ ਖਰੀਦਦੇ।
ਓਏ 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 ਓਏ, ਆ ਵਿੱਚ ਗੁਲਾਬੀ ਜੇ ਫੰਗਾਂ ਵਾਲੇ ਆ ਨਾ ਗੱਲਾਂ ਵਾਲਾ,
ਹੂੰ।
ਕਿਆ ਬਾਤ ਹੈ। ਤੇ ਧੌਣਾ ਤੇ ਸਾਰਿਆਂ ਤੇ ਦਾਗ ਜੇ ਗੁਰਲਾਲ ਯਾਰ ਅੱਡੋ ਅੱਡ
ਹਾਂ, ਖਾਕੀ ਰੰਗ ਦੇ
ਖਾਕੀ ਰੰਗ ਦਾ।
ਆਹ ਰੰਗ ਹੈ ਇਹਨਾਂ ਦੇ ਲਾਏ ਨਹੀਂ ਨਾ, ਆਹ ਤਾਂ ਆਟੋਮੈਟਿਕ ਹੀ ਹੈ।
ਅੱਛਾ, ਇਹ ਲਾਏ ਤਾਂ ਨਹੀਂ? ਕਿਹੜੀ ਆ ਪਈ ਦੀ ਧੌਣ ਕੀ ਕੀ ਕਹਿੰਦੇ ਹੋਏ ਇਸ ਨੂੰ ਤੁਸੀਂ?
ਆ ਬੱਚਾ ਹੈ।
ਛਾਤੀ ਆ ਕਬੂਤਰ ਦੀ ਛਾਤੀ ਹੈ ਕਿਹੜੀ, ਇਹ ਖਾਕੀ ਜੀ ਹੈ ਨਾ।
ਹੂੰ, ਛੱਤ। ਹੂੰ, ਇਹਦਾ ਬੱਚਾ ਹੈ।
ਇੱਕ ਆਹ ਦੇਖੋ, ਆਹ ਕਿਵੇਂ ਡੱਬ ਖੜੱਬਾ ਜਿਹਾ ਦੇਖੀ ਰੋਜ਼ ਰੰਗਾ ਆ, ਇਹ ਆ ਬੈਠਾ। ਤੇ ਖਰ ਮੈਥੋਂ ਡਰਦੇ ਹੈਗੇ ਕਿਉਂਕਿ ਕਈ ਵਾਰੀ ਫਿਰ ਐਵੇਂ ਲੱਗਦਾ ਓਪਰੇ ਬੰਦੇ ਦਾ ਮੰਨ ਜਾਂਦਾ ਹੈਗਾ। ਪੰਛੀ ਨੇ ਪਿਆਰੇ, ਬਹੁਤ ਪਿਆਰੇ ਪੰਛੀ ਹੈ ਕਬੂਤਰ ਨੇ ਸਾਰੇ। ਉਹ ਵੀ ਹੋਣਗੇ ਕਬੂਤਰੀਆਂ ਓਏ।
ਹਾਂ, ਜੋੜੇ ਵੀ ਹੈਗੇ ਵਿੱਚ ਵੀ। ਆਹ ਦੇਖ, ਇਹਨੂੰ ਨੇੜੇ ਕਰਕੇ ਦਿਖਾ।
ਆਹ ਕਿਹੜੇ ਕਲਰ ਦਾ ਓਏ ਇਹਦਾ? ਕਲ ਆਹ ਕਲਰ ਤਾਂ ਲਾਇਆ ਤਾਂ ਨਹੀਂ?
ਆਹ ਤਾਂ ਲਾਇਆ
ਆਹ ਤਾਂ ਆਹ ਤਾਂ ਲਾਇਆ, ਆਹ ਤਾਂ ਨੇਚਰਲ ਆ ਭਾਈ ਗਰਲਾਲਾਂ ਦਾ।
ਖੱਟੀਆਂ ਦਾ।
ਇਹ ਕਿੰਨੇ ਫੰਗਾ ਹੈਗਾ?
ਇਹ ਬਾਰਾਂ
ਇਹ ਵੀ ਬਾਰਾਂ ਹੈਗਾ।
ਇਹਦੇ ਪੰਜੇ ਦੇ।
ਇਹ ਤੁਹਾਨੂੰ ਜੇ ਨਸਲਾਂ ਬਾਰੇ ਪਤਾ ਹੋਵੇ ਤਾਂ ਵੀਰੇ ਲਾਜ਼ਮੀ ਕਮੈਂਟ। ਆਹ ਕੀ ਪਾਇਆ ਲੱਤ 'ਚ ਓਏ?
ਇਹ ਤਾਂ ਉਹ ਪਾਏ ਆ ਠੱਲਾਂ ਠੱਲਾਂ ਠੱਲ ਪਾਈ ਹੈ, ਠੱਲ।
ਆਹ ਵੀਰ ਨੇ ਦੇਖਾ ਕੀ ਪਾਇਆਗਾ, ਕੀ ਹੈ ਇਹਦਾ ਕੀ ਮਤਲਬ ਹੁੰਦਾ ਹੈ?
ਇਹ ਤੇ ਨੰਬਰ ਨੰਬਰ ਹੈ ਸਾਡਾ ਘਰ ਦਾ ਦੱਸ ਦਿੰਦਾ।
ਅੱਛਾ,
ਜੇ ਮੋੜਨਾ ਹੋਵੇ ਤਾਂ ਕੋਈ ਦੱਸ ਦਿੰਦਾ ਬਾਹਰ ਵੀ।
ਇਹ ਬਈ ਮੰਨ ਲਾ ਇੱਕ ਤਰ੍ਹਾਂ ਦਾ ਯਾਰ ਕੋਡ ਹੈ ਇਹਦਾ ਹੈਗਾ ਵੀ ਕਬੂਤਰ ਇੱਧਰ ਉੱਧਰ ਕਈ ਵਾਰੀ ਵਗ ਜਾਂਦਾ ਨਾ, ਤੇ ਉੱਥੇ ਨਿਸ਼ਾਨੀ ਲਾ ਲਓ ਯਾਰ ਇੱਕ ਤਰ੍ਹਾਂ ਦੀ ਇਹ।
ਤੇ ਨਹੀਂ ਪੱਕਾ ਕੰਮ ਵੀ ਹੋ ਜਾਂਦਾ, ਫਿਰ ਛੇਤੀ ਮੋੜਦਾ ਵੀ ਨਹੀਂ ਅਗਲਾ ਜੇ ਪਤਾ ਲੱਗ।
ਠੀਕ ਆ, ਹਾਂ। ਤੇ ਕਿਵੇਂ ਗੁੱਟਰ ਗੁੱਟਰ ਕਰਦੇ ਆ ਨਾ ਇਹ ਚਿੱਟੇ ਕਬੂਤਰ ਰੰਗ ਬਰੰਗੇ, ਪਿਆਜੀ, ਗੁਲਾਬੀ ਵਿੱਚ ਕਾ। ਆ ਦੇਖ, ਆ ਗੁਲਾਬੀ ਹੈ। ਆ ਚੱਕੀ ਕਰ ਲਾ, ਆਹ ਹੋ ਚੱਕ ਲੇਗਾ? ਹਾਂ, ਚੱਕ ਕੇ ਲਿਆ ਯਾਰ ਗੁਲਾਬੀ ਆ। ਇਹਦਾ ਕਲਰ ਆਪਣੇ ਆਪ ਹੈ ਕਿ ਲਾਇਆ ਹੈਗਾ ਕਰ ਲਾ? ਓਏ ਬਾਹਰ ਨਾ ਭੱਜ ਜਾਣ ਓਏ। ਚੱਲ ਕੋਈ ਨਹੀਂ ਯਾਰ, ਠੀਕ ਹੈ ਬਸ। ਤੇ ਹੁਣ ਦਿਖਾਉਣੇ ਤੁਹਾਨੂੰ ਕੁੱਕੜ ਭਾਈ ਗੁਰਲਾਲ ਦੇ। ਇਹਨੇ ਕੁੱਕੜ ਵੀ ਰੱਖੇ ਨੇ ਬਹੁਤ ਭਾਂਤੀ, ਤਾਂ ਬਣੇ ਰਹੋ। ਹਾਂਜੀ ਦੋਸਤੋ, ਇੱਕ ਆਹ ਫਿਰਦਾ ਵੀਰ ਦਾ ਕੁੱਕੜਾ ਤੇ ਇੱਕ ਆਹ ਫਿਰਦਾ ਤੇ ਕੁਛ ਉਹ ਫਿਰਦੇ ਮਸ਼ੀਨ ਕੋਲੇ ਤੇ ਕੁਛ ਆਹ ਢੋਲ ਥੱਲੇ ਬੈਠੇ। ਇਹ ਖਰ ਮੈਥੋਂ ਡਰ ਕੇ ਇੱਧਰ ਉੱਧਰ ਨਾ ਭੱਜ ਗਏ ਇਹ ਯਾਰ। ਆ ਆ ਫਿਰਦੇ, ਇੱਕ ਆਹ ਢੋਲ ਥੱਲੇ ਆ ਖੜੇ ਦੋ ਤਿੰਨ।
ਤੇ ਆਹ ਫਿਰਦੇ ਇੱਧਰ ਮਸ਼ੀਨ ਕੋਲੇ ਆ ਤੇ ਕੁੱਤਰੇ ਵਾਲੀ ਕੋਲੇ ਆ। ਵਿੱਚ ਤਾਂ ਕੰਘਾਂ ਦੇ ਕੱਦ ਕਿਵੇਂ ਜੇ ਹਨਾ, ਮੈਨੂੰ ਤਾਂ ਨਹੀਂ ਨੌਲੇਜ ਖਰ ਇਹਨਾਂ ਦੀ। ਤੇ ਵਿੱਚ ਵਿੱਚ ਆ ਵੱਡੇ ਵੱਡੇ ਜਿਹੇ ਨੇ ਇਹ। ਆ ਦੇਖ, ਇਹ ਵੀ ਨਸਲਾਂ ਦੇ ਹਿਸਾਬ ਹੁੰਦੇ ਆ ਖਰਾ। ਤੇ ਪੁੱਛਦੇ ਆ ਗੁਰਲਾਲ ਤੋਂ ਬਾਕੀ। ਇਹਦਾ ਮ- ਮੇਰੇ ਅੱਗੇ ਐਂ ਲੱਗ ਲੈ ਕਿਵੇਂ ਮੈਸਾਂ ਨਹੀਂ ਲਿਆਉਂਦੇ ਹੁੰਦੇ ਟੋਭੇ ਤੇ। ਗੁਰਲਾਲ, ਤੈਨੂੰ ਆਹ ਨਸਲਾਂ ਦਾ ਪਤਾ? ਆਹ ਨਸਲ ਦਾ ਕਿਹੜਾ ਕੁੱਕੜਾ ਹੋਇਆ ਆਹ?
ਇਹ ਯਾਰ ਦੋ ਤਿੰਨ ਨਸਲਾਂ ਦੇ ਆ, ਮੈਨੂੰ ਨਾਮ ਨੂਮ ਤਾਂ ਥੋੜ੍ਹੇ ਘੱਟ ਹੀ ਆਉਂਦੇ।
ਆਹ ਕਾਲੇ ਇਹਦੇ ਖੈਰ ਸੁਣੇ ਤਾਂ ਹੈਗੇ ਵੀਰੇ, ਮੈਂ ਤੁਹਾਨੂੰ ਬਾਅਦ ਚ ਲਿਖ ਕੇ ਦੱਸ ਦੂੰਗਾ ਇਹਦੇ ਵੀਡੀਓ ਤੇ ਉਹ ਕਾਲਾ ਕਿਹੜੀ ਕੋ- ਨਸਲ ਦਾ ਹੈਗਾ ਤੇ ਲਾਲ ਕਿਹੜੀ ਨਸਲ ਦਾ ਹੈ।
ਹਾਂ,
ਤੇ ਗੁਰਲਾਲ, ਕਿਹੜੇ ਤੁਹਾਡੇ
ਇਹ ਤਾਂ ਵੀਰ ਜਾਣਕਾਰ ਆਪ ਹੀ ਸਮਝ ਜਾਂਦੇ ਆ।
ਕਿਹੜੇ ਬਾਈ ਆ ਕਬੂਤਰ ਰੱਖੇ ਤੇਰੇ, ਇਹਨਾਂ ਨੂੰ ਤੁਸੀਂ ਕੀ ਪਾਉਣੇ ਸਪੈਸ਼ਲ, ਕੋਈ ਖਾਣਾ ਦਾਣਾ ਕੀ ਇਹਨਾਂ ਦਾ?
ਸਪੈਸ਼ਲ ਤਾਂ ਸਰ੍ਹੋਂ ਕਣਕ ਤੇ ਕੋਈ ਵਿੱਚ ਦੀ ਮੂੰਗੀ ਮਾਂਗੀ ਵੀ ਪਾ ਦਿੰਦੇ ਹਾਂ ਹੁਣ ਇੱਦੋਂ ਅੱਗੇ ਠੰਡ ਜਿਹੀ ਹੋ ਗਈ।
ਠੀਕ ਹੈ ਭਾਈ।
ਤੇ ਕਈ ਵਾਰੀ ਬਦਾਮ ਬਦੂਮ ਵੀ ਲਾਉਂਦੇ ਆ ਥੋੜ੍ਹੇ ਬਾਹਲੇ ਗਰਮੀ 'ਚ ਰੇਸਾ ਲਵਾਉਣ ਵਾਸਤੇ।
ਕੀ ਤੁਸੀਂ ਇਹਨਾਂ ਨੂੰ ਰੋਜ਼ ਅੰਦਰ ਹੀ ਕਮਰਿਆਂ 'ਚ ਰੱਖਦੇ ਹੋ ਕਿ ਕਿਤੇ ਡਾਰੀ ਮਰਾ ਦਿੰਦੇ ਹੋ?
ਹੁਣ ਹੁਣੀ ਬਾਹਰ ਰੋਕੇ ਆ ਥੋੜ੍ਹੇ, ਪਹਿਲਾਂ ਪਿੱਛੇ ਡਾਰੀਆਂ ਲਵਾਈਆਂ ਬਹੁਤ।
ਅੱਛਾ, ਲਵਾਂਗਾ ਡਾਰੀਆਂ। ਤੇ ਸਾਰੇ ਕਬੂਤਰਾਂ ਨਾਲ ਲਵਾਉਣੇ ਕਿ?
ਆਪਣਾ ਕਦੇ ਵਾਸਤੇ ਆਪਣੇ ਕੋਲ ਇਹੋ ਜਿਹਾ ਕਬੂਤਰ ਕੋਈ ਨਹੀਂ ਵੀ ਜਿਹੜਾ ਕੋਈ ਦੋ ਚਾਰ ਸਾਲਾਂ ਦਾ ਬੰਦ ਹੀ ਪਿਆ।
ਅੱਛਾ।
ਆਪਣਾ ਪੰਜ ਸੀਜ਼ਨਾਂ ਤੋਂ ਜੇ ਕਿਸੇ ਦਾ ਬਾਹਰੋਂ ਵੀ ਕਿਤੇ ਰਲ ਗਿਆ ਆ ਕੇ ਵਿੱਚ, ਉਹਨੂੰ ਵੀ ਇੱਕ ਵਾਰੀ ਮੌਕਾ ਦਿੰਦੇ ਆਪਾਂ ਛੱਡ ਕੇ ਵੀ ਜਾਣਾ ਤਾਂ ਵਗ ਜਾ ਭਾਈ, ਜੇ ਰਹਿਣਾ ਤਾਂ ਰਹਿ ਜਾ।
ਹੂੰ ਹਾਂ ਵੀ ਆਪਦੇ ਘਰੇ ਵਗ ਜਿਓ। ਠੀਕ ਹੈ, ਠੀਕ ਹੈ। ਕੀ ਤੇਰੇ ਆ ਕਬੂਤਰ ਕਿ ਤੁਸੀਂ ਡਾਰੀ ਲਵਾਉਣੇ ਹੋ, ਇਹ ਤੇਰੇ ਕਬੂਤਰ ਤੇਰੇ ਘਰੇ ਆ ਜਾਂਦੇ ਆਪਣੇ ਆਪ ਸਾਰੇ?
ਹਾਂ ਹਾਂ, ਇਹ ਨਹੀਂ ਹਲਦੇ ਛੇਤੀ ਛੇਤੀ।
ਠੀਕ ਹੈ ਭਾਈ।
ਹਾਂ, ਇਹ ਤਾਂ ਹੋ ਸਕਦੇ ਪੂਰੀ।
ਤੇ ਇਹਨਾਂ 'ਚ ਕੋਈ ਸਿਆਲ 'ਚ ਕੋਈ ਇਦਾਂ ਦੀ ਕੋਈ ਠੰਡ ਠੁੰਡ ਲੱਗਣ ਦਾ ਇੰਤਜ਼ਾਮ ਇਹਨਾਂ ਦਾ?
ਠੰਡ ਠੁੰਡ ਵੇਲੇ ਉਦੋਂ ਕਰ ਦਿੰਦੇ ਹਾਂ, ਮਾੜੀਆਂ ਮੋਟੀਆਂ ਲਾ ਦਿੰਦੇ ਹਾਂ ਬਾਰੀਆਂ ਬੂਰੀਆਂ ਤੇ।
ਤੇ ਸਪੈਸ਼ਲ ਫੀਡ ਹੁੰਦੀ ਹੈ ਕੋਈ ਕਬੂਤਰਾਂ ਦੀ?
ਹੁੰਦਾ ਤਾਂ ਹੁਣ ਬਹੁਤ ਕੁਛ ਹੈ, ਪਰ ਜ਼ਿਆਦਾ ਆਪਾਂ ਨਹੀਂ ਪਾਉਂਦੇ ਵੀ ਇੰਨੇ ਕੁ ਨੋਰਮਲ ਜਿਹੇ ਠੀਕ ਰਹਿੰਦੇ, ਫਿਰ ਬਾਹਲੀ ਖੁਰਾਕ ਵੀ ਇਹਨਾਂ ਨੂੰ ਤੰਗ ਕਰਦੀ।
ਅੱਛਾ, ਠੀਕ। ਤੇ ਜੇ ਤੂੰ ਕਬੂਤਰ ਸੇਲ ਕਰਨਾ ਚਾਹੇ ਤਾਂ ਵੀਰ ਕਮੈਂਟ ਕਰਕੇ ਪੁੱਛ ਸਕਦੇ ਆ ਵੀ ਤੂੰ ਸੇਲ ਕਰਨੇ ਆ ਕਬੂਤਰਾਂ ਵਿੱਚੋਂ?
ਹਾਂ, ਕਰ ਦਿਆਂਗੇ, ਵਿੱਚੋਂ ਕੁਛ ਜ਼ਿਆਦਾ ਹੋ ਰਿਹਾ ਹੁਣ।
ਹਾਂਜੀ ਦੋਸਤੋ, ਇਹ ਵੀਰ ਭਾਈ ਗੁਰਲਾਲ ਸਿੰਘ ਪਿੰਡ ਝੋਲ ਰੋਈ ਦਾ, ਇਹ ਆਂਦਾ ਕਹਿੰਦਾ ਮੈਂ ਕਬੂਤਰ ਕਿਹੜੇ ਹੈਗੇ ਨੇ ਉਹਦੇ ਵਿੱਚੋਂ ਕੁਛ ਜੇ ਵੀਰ ਚੰਗਾ ਰੇਟ ਜਾਂ ਬਸ ਇੱਛਾ ਅਨੁਸਾਰ ਜਾਂ ਇਹਨਾਂ ਨਾਲ ਗੱਲਬਾਤ ਮੌਕੇ ਤੇ ਆ ਕੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਇਹ ਕੁਛ ਸੇਲ ਕਰ ਸਕਦੇ ਨੇ ਕਬੂਤਰ। ਕੁੱਕੜ ਤਾਂ ਨਹੀਂ ਕਰਦਾ ਸੇਲ?
ਕੁੱਕੜ ਵੀ ਕਰਨੇ ਆ ਵੀ।
ਇਹ ਵੀਰਾਂ ਦਾ ਕਹਿੰਦਾ ਭਾਈ ਕਿਹੜੇ ਤੁਹਾਨੂੰ ਮੈਂ ਕੁੱਕੜ ਦਿਖਾਏ ਆ ਨਾ, ਕੁੱਕੜ ਵੀ ਸੇਲ ਕਰ ਦੂਗਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਯਾਰ ਕਿਹੜੇ ਵੀਰ ਨੂੰ ਲੋੜ ਹੈਗੀ, ਕਮੈਂਟਾਂ 'ਚ ਲਾਜ਼ਮੀ ਪੁੱਛਿਓ, ਤੁਹਾਨੂੰ ਲਾਜ਼ਮੀ ਰਿਪਲਾਈ ਕਰਾਂਗੇ ਅਸੀਂ। ਠੀਕ ਹੈ ਭਾਈ ਗੁਰਲਾਲ ਸਿੰਘ।
ਠੀਕ ਹੈ।